ਸਾਢੇ ਤਿੰਨ ਸੌ ਚ ਯਾਰ ਕਿੱਥੋਂ ਕੁੜਤਾ ਪਜਾਮਾ ਆਜੂ, ਉਹ ਵੀ ਗੀਜ਼ਾ ਕਾਟਨ। ਐ ਵੀ ਸੱਜਣਾ ਮੇਲਾ ਲਾ ਦਈਏ, ਕੁੜਤਾ ਪਜਾਮਾ ਸਵਾ ਦਈਏ, ਸਸਤਾ ਦਵਾ ਦਈਏ। ਲਓ ਫਿਰ ਰੇਟ ਤੁਸੀਂ ਦੇਖੋਗੇ ਹੈਰਾਨ ਹੋ ਜਾਓਗੇ, ਸਵਾਦ ਆ ਜਾਊਗਾ। ਬਾਕੀ ਗੱਲ ਇਹ ਆ ਵੀ ਤੀਹ ਪੈਂਤੀ ਰੰਗ ਨੇ, ਰੰਗ ਹੋਰ ਵੀ ਮੰਗਾ ਦਾਂਗੇ। ਸ਼ਮਸ਼ਾਦ ਜੀ, ਸਾਢੇ ਪੰਜ ਸੌ ਦਾ ਮੈਂ ਲਿਆਗਾ, ਤੁਸੀਂ ਕਿੰਨੇ ਦਾ ਦੇਵੋਗੇ?
ਹਾਂਜੀ, ਇਹ ਆਪਾਂ ਨੇ ਵੀਰੇ ਦੇਣਾ ਬਾਜ਼ਾਰ 'ਚ ਸਾਢੇ ਪੰਜ ਸੌ ਦਾ ਮਿਲਦਾ, ਆਪਾਂ ਨੇ ਦੇਣਾ ਸਾਢੇ ਤਿੰਨ ਸੌ ਦਾ ਕੁੜਤਾ ਪਜਾਮਾ ਪੰਜ ਮੀਟਰ।
ਆਹਾ, ਮੁੜ ਕੇ ਅੱਧਾ ਨਾ ਦੇ ਕੇ ਤੋਰ ਦਿਓ,
ਨਾ ਜੀ ਨਾ, ਪੂਰਾ ਪੰਜ ਮੀਟਰ ਕੱਪੜਾ, ਗੀਜ਼ਾ ਡਾਇਮੰਡ ਕਾਟਨ ਵਧੀਆ ਵਾਲੀ। ਕਲਰ ਚੈੱਕ ਕਰ ਲਓ, ਸਾਡੇ ਲਵੇ ਕਲਰ ਬਹੁਤ ਜ਼ਿਆਦਾ ਆ ਗਏ ਨੇ।
ਹੋਰ ਵੀ ਆ ਜਾਣਗੇ, ਜਿੰਨੇ ਮਰਜ਼ੀ ਮੰਗਾ ਲਓ।
ਹਾਂਜੀ ਹਾਂ,
ਇੱਕ ਗੱਲ ਆ ਬਾਈ, ਰੇਟ ਦਾ ਤਾਂ ਧਮਾਕਾ ਹੋ ਗਿਆ, ਨਹੀਂ ਸੁਣਿਆ ਹੋਣਾ ਰੇਟ। ਸਾਢੇ ਤਿੰਨ ਸੌ ਚ ਯਾਰ ਕਿੱਥੋਂ ਕੁੜਤਾ ਪਜਾਮਾ ਆਜੂ, ਉਹ ਵੀ ਗੀਜ਼ਾ ਕਾਟਨ। ਪਰ ਇੱਥੋਂ ਆਜੂ ਬਿੰਜੋਕੀ ਕਲਾਥ ਹਾਊਸ, ਮਲੇਰਕੋਟਲਾ ਤੇਲੀਆਂ ਵਾਲੇ ਬਾਜ਼ਾਰ ਆ ਜਿਹੜਾ ਭੀੜੀ ਜੀ ਵੀ ਆ ਬਈ, ਉੱਥੇ ਇਹਨਾਂ ਦੀ ਦੁਕਾਨ ਆ ਹਨਾ ਜੀ।
ਹਾਂਜੀ ਹਾਂਜੀ।
ਲੈ ਵੀ ਬਾਕੀ ਹੋਰ ਸੂਟਾਂ ਦੇ ਵੀ ਐਂ ਧਮਾਕੇ ਪਾਉਂਦੇ ਨੇ, ਭੈਣਾਂ ਦੇ ਸੂਟ ਤਾਂ ਇੰਨੇ ਕੁ ਘੈਂਟ, ਇੰਨੇ ਕੁ ਪਏ ਨੇ ਵੀ ਤੁਸੀਂ ਉਲਝ ਜਾਓਗੇ ਲੈ ਕੇ ਕਿਹੜਾ ਜਾਈਏ ਤੇ ਛੱਡ ਕੇ ਕਿਹੜਾ ਜਾਈਏ। ਬਾਕੀ ਆਹ ਰੇਟ ਤਾਂ ਤੁਸੀਂ ਕਦੇ ਸੁਣਿਆ ਨਹੀਂ ਹੋਣਾ। ਹੁਣ ਅਗਲੀ ਗੱਲ, ਜੇ ਕਿਸੇ ਨੇ ਇਹਨਾਂ ਦੇ ਸਾਰੀਆਂ ਆਈਟਮਾਂ ਦੇਖਣੀਆਂ ਨੇ ਨਵੀਆਂ ਨਵੀਆਂ, ਕਦੋਂ ਕੀ ਆ ਗਿਆ, ਤਾਂ ਇਹਨਾਂ ਦਾ ਬਿੰਜੋਕੀ ਕਲਾਥ ਹਾਊਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।